ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਨਵੀਂ ਵੀਡੀਓ 'ਚ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਏਰੀਆ 'ਚੋਂ। ਤੁਸੀਂ ਦੇਖ ਰਹੇ ਹੋ ਆਪਣਾ ਨੰਬਰ ਉੱਪਰ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਆਪਣਾ ਵਟਸਐਪ ਨੰਬਰ ਹੈ। ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਤੇ ਹੁਣ ਆਪਾਂ ਗੱਡੀਆਂ ਦੀ ਤੇ ਮਸ਼ੀਨਰੀਆਂ ਦੀ ਗੱਲਬਾਤ ਕਰਦੇ ਹਾਂ। ਆਪਣੇ ਕੋਲੇ ਰਿਟਜ਼ ਐਲ ਡੀ ਆਈ ਗੱਡੀ ਪਹੁੰਚੀ ਹੈ ਇੱਕ, ਦੇਖੋ ਤੁਸੀਂ ਸਕਰੀਨ ਤੇ ਫੋਟੋਆਂ ਚੱਲ ਰਹੀਆਂ। ਨੰਬਰ ਦਿੱਲੀ ਆ ਜੀ, ਨੰਬਰ ਪਲੇਟਾਂ ਸਰਕਾਰੀ ਨੇ, ਰੰਗ ਗੱਡੀ ਦਾ ਵਧੀਆ, ਮਾੜੇ ਮੋਟੇ ਸਕ੍ਰੈਚ ਆਪਾਂ ਨੂੰ ਮਿਲਣਗੇ ਲਾਜ਼ਮੀ। ਪੰਦਰਾਂ ਮਾਡਲ ਗੱਡੀ ਆ, ਦੋ ਲੱਖ ਤੇ ਸੱਠ ਹਜ਼ਾਰ ਰੁਪਿਆ ਰੇਟ ਇਹਨਾਂ ਨੇ ਕਿਹਾ ਹੈਗਾ। ਤੇ ਇਹਨਾਂ ਦਾ ਏਰੀਆ ਗੋਨਿਆਣਾ ਮੰਡੀ ਹੈ ਬਠਿੰਡਾ 'ਚ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ ਤਾਂ ਤੁਸੀਂ ਜਾ ਕੇ ਦੇਖ ਲਿਓ ਜੀ। ਤੇ ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਇੱਕ ਇੱਕ ਪੰਦਰਾਂ ਦੇ ਵਿੱਚ ਰਜਿਸਟਰ ਗੱਡੀ ਹੋਈ ਹੈ, ਦੋ ਹਜ਼ਾਰ ਤੀਹ ਤੱਕ ਆਪਾਂ ਨੂੰ ਵੈਲਿਡ ਮਿਲੂਗੀ। ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਸੈਕਿੰਡ ਓਨਰ ਗੱਡੀ ਹੈ ਜੀ। ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਦੇਖਣ ਦਾ ਚਾਹਵਾਨ ਹੈ, ਕੋਈ ਚਲਾ ਕੇ ਦੇਖਣਾ ਚਾਹੁੰਦਾ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਲਿਓ। ਗੋਨਿਆਣਾ ਮੰਡੀ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਨੰਬਰ ਹੈ ਜੀ ਮਾਲਕ ਦਾ ਨੱਬੇ ਚਾਰ ਸੌ ਤੇਰਾਂ ਡਬਲ ਜ਼ੀਰੋ ਅੱਠ ਸੌ ਨੜਿਨਵੇਂ। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਜੈਨ ਗੱਡੀ ਪਹੁੰਚੀ ਹੈ ਜੀ, ਦੋ ਹਜ਼ਾਰ ਪੰਜ ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਹੈ, ਦੋ ਹਜ਼ਾਰ ਪੱਚੀ ਤੱਕ ਇਹਨਾਂ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਸੀ, ਬਾਕੀ ਰੰਗ ਰੂੰਗ ਗੱਡੀ ਦਾ ਵਧੀਆ ਪਿਆ। ਰੇਟ ਦੀ ਗੱਲ ਕਰੀਏ ਸੱਤਰ ਹਜ਼ਾਰ ਰੁਪਿਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਹੈ, ਰੇਟ ਮੌਕੇ ਤੇ ਹੋ ਜਾਊਗਾ। ਗੱਡੀ ਖੜੀ ਹੈ ਪਟਿਆਲੇ ਏਰੀਏ 'ਚ, ਕਿਸੇ ਨੇ ਜਾ ਕੇ ਦੇਖਣੀ ਹੋਵੇ ਪਟਿਆਲੇ ਏਰੀਏ 'ਚ ਗੱਡੀ ਖੜੀ ਹੈ, ਜਾ ਕੇ ਤੁਸੀਂ ਦੇਖੋਗੇ, ਚਲਾ ਕੇ ਦੇਖੋਗੇ। ਕੋਈ ਦੇਖਣ ਦਾ ਚਾਹਵਾਨ ਹੈਗਾ, ਘਰੇ ਗੱਡੀ ਪਟਿਆਲੇ ਖੜੀ ਹੈ, ਜਾ ਕੇ ਦੇਖ ਲਿਓ। ਨਵੇਂ ਟਾਇਰਾਂ 'ਚ, ਕਮੀ ਪੇਸ਼ੀ ਕੋਈ ਨਹੀਂ, ਅੰਦਰੋਂ ਗੱਡੀ ਪੂਰੀ ਵਧੀਆ ਪਈ ਆ, ਨਾ ਕੋਈ ਲੱਗੀ ਛੱਗੀ ਆ, ਨਾ ਕੋਈ ਡੈਂਟ, ਕੋਈ ਡੈਮੇਜ, ਕੋਈ ਗਲੀ ਸੜੀ, ਕੁਛ ਨਹੀਂ ਹੈਗਾ। ਵਧੀਆ ਗੱਡੀ ਹੈ। ਨੰਬਰ ਸਕਰੀਨ ਤੇ ਆ ਸੱਤ ਸੌ ਪੂਰਾ ਇਕਾਨਵੇਂ ਇੱਕੀ ਇੱਕ ਪੰਤਾਲੀ। ਤੇ ਹੁਣ ਆਪਾਂ ਏਸੀ ਦੀ ਗੱਲ ਕਰਦੇ ਹਾਂ ਜੀ। ਜਿਹੜੇ ਏਸੀ ਹੁੰਦੀ ਹੈ ਜੀ ਸੈਕਿੰਡ ਹੈਂਡ, ਇਹਨਾਂ ਨੇ ਸੇਲ ਕਰਨੀ ਹੈ ਜੀ। ਇਹਨਾਂ ਕੋਲੇ ਘੱਟੋ ਘੱਟ ਪੰਦਰਾਂ ਪੀਸ ਪਏ ਹੈ ਤੇ ਸਾਰੇ ਚਾਲੂ ਹਾਲਤ ਦੇ ਵਿੱਚ ਹੈ। ਤੇ ਚਲਾ ਕੇ ਦੇਖ ਲਓ, ਚਾਹੇ ਕਿਸੇ ਮਿਸਤਰੀ ਤੋਂ ਚੈੱਕ ਕਰਵਾ ਲਿਓ। ਤੇ ਮਾਲਕ ਕਹਿੰਦੇ ਆ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਡੇਢ ਟਨ ਦੇ ਏਸੀ ਨੇ, ਸਪਰੇਟ ਹੈ ਜੀ, ਤੇ ਕੰਪਰੈਸਰ ਵਗੈਰਾ ਤੇ ਸਾਰਾ ਕੁਝ ਵਧੀਆ ਪਿਆ ਗਾ। ਰੇਟ ਜਿਹੜਾ ਇਹਨਾਂ ਨੇ ਆਖਿਆ ਗਿਆਰਾਂ ਹਜ਼ਾਰ ਪੰਜ ਸੌ ਕਿਹਾ, ਬਾਕੀ ਕਿਵੇਂ ਕੁਝ ਕਰਨਗੇ, ਘਾਟਾ ਵਾਧਾ ਹੋਊਗਾ ਜਾਂ ਨਾ, ਉਹ ਤੁਸੀਂ ਆਪੇ ਗੱਲ ਕਰ ਲਿਓ। ਸੰਗਰੂਰ ਮਾਲਕ ਦਾ ਏਰੀਆ, ਜਾ ਕੇ ਕੋਈ ਦੇਖਣਾ ਚਾਹੁੰਦਾ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ।
ਪੰਦਰਾਂ ਪੀਸ ਨੇ, ਕਿਸੇ ਨੇ ਪੰਦਰਾਂ ਖਰੀਦਣੇ ਹੋਣ ਪੰਦਰਾਂ ਵੀ ਖਰੀਦ ਸਕਦੇ ਹੋ, ਕਿਸੇ ਨੇ ਇੱਕ ਅੱਧਾ ਖਰੀਦਣਾ ਹੋਵੇ, ਦੋ ਖਰੀਦਣੇ ਹੋਣ, ਉਹ ਤੁਸੀਂ ਆਪੇ ਦੇਖ ਲਿਓ ਜੀ। ਤੇ ਰੇਟ ਤੁਹਾਨੂੰ ਮੈਂ ਦੱਸਤਾ, ਸਾਰਾ ਕੁਝ ਵਧੀਆ। ਨੰਬਰ ਸਕਰੀਨ ਤੇ ਆ ਜਿਨ੍ਹਾਂ ਦੇ ਆਹ ਏਸੀ ਨੇ, ਨੜਿਨਵੇਂ ਇੱਕ ਸੌ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ। ਜਿਹੜੀ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਵੈਗਨਰ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਛੇ ਮਾਡਲ ਗੱਡੀ ਆ ਜੀ, ਛੇ ਮਾਡਲ ਹੈ, ਪੈਂਹਠ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ, ਨਵੇਂ ਟਾਇਰਾਂ 'ਚ ਗੱਡੀ ਹੈ, ਕੰਡੀਸ਼ਨ ਆਲ ਓਕੇ ਆ, ਕੋਈ ਕਮੀ ਪੇਸ਼ੀ ਨਹੀਂ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਵੀ ਬੰਦਾ ਦੇਖਣ ਦਾ ਚਾਹਵਾਨ ਹੈ, ਇੰਜਣ ਗੇਅਰ ਚੈੱਕ ਕਰਨਾ ਹੈ, ਮਾਲਕ ਕਹਿੰਦੇ ਆ ਸਾਰਾ ਕੰਮ ਕਰਵਾ ਰੱਖਿਆ ਤੇ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਕਹਿੰਦੇ ਇੰਜਣ ਗੇਅਰ ਬਿਲਕੁਲ ਸਾਇਲੈਂਟ ਹੈ, ਕੋਈ ਕਮੀ ਪੇਸ਼ੀ ਹੈ ਨਹੀਂ, ਗੱਡੀ ਪੂਰੀ ਵਧੀਆ, ਸਾਫ ਸੁਥਰੀ, ਪੂਰੀ ਸੋਹਣੀ ਸੀ। ਬਾਕੀ ਪੈਂਹਠ ਹਜ਼ਾਰ ਰੁਪਇਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਆ, ਕੋਈ ਫਿਕਸ ਰੇਟ ਨਹੀਂ ਹੈਗਾ। ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਤੇ ਕੰਮ ਕੁੰਮ ਕੋਈ ਗੱਡੀ ਕਿਸੇ ਪਾਸੋਂ ਭਾਲਦੀ ਨਹੀਂ, ਇੱਕ ਰੁਪਈਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ। ਨੰਬਰ ਓਨਰ ਦਾ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ, ਜਿਹੜੀ ਵੀ ਗੱਲ ਕਰਨੀ ਹੋਵੇ ਆਪੇ ਕਰ ਲਿਓ। ਤੇ ਗੱਡੀਆਂ ਦੀ ਗੱਲਬਾਤ ਆ ਚਲੋ ਹੋ ਰਹੀ ਹੈ ਅਸੀਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆਈ ਜਾਂਦੀ ਹੈ ਤੁਹਾਨੂੰ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ ਉਹਨੂੰ ਜਿਹਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਦੱਬਿਆ ਹੋਇਆ, ਪਹਿਲਾਂ ਤੋਂ ਤੁਸੀਂ ਆਪਣੇ ਚੈਨਲ ਨਾਲ ਜੁੜੇ ਹੋਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਜਿਹਨੇ ਤੁਸੀਂ ਨਵੇਂ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਜੀ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਤੁਸੀਂ ਪਹੁੰਚੇ ਹੋ, ਸ਼ੁਕਰੀਆ ਜੀ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਹਰ ਚੀਜ਼ਾਂ ਆਪਾਂ ਅਲੱਗ-ਅਲੱਗ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਆਪਾਂ ਜਿਹੜੇ ਮਸ਼ੀਨਰੀਆਂ ਲੈ ਕੇ ਆਉਂਦੇ ਹਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਲੈ ਕੇ ਪਹੁੰਚਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਮੈਂਟ ਲਾਜ਼ਮੀ ਕਰਿਓ ਅਗਲੀ ਵੀਡੀਓ 'ਚ ਤੁਸੀਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਕਿਹੜੀ ਮਸ਼ੀਨਰੀ, ਕੋਠੀ ਕੀ ਦੇਖਣਾ ਚਾਹੁੰਦੇ ਹੋ, ਦੱਸਿਓ ਮੈਨੂੰ। ਤੇ ਆਪਣੇ ਚੈਨਲ ਤੇ ਤੁਸੀਂ ਜੇ ਐਡ ਕਰਵਾਉਣੀ ਹੋਵੇ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦਾ ਜੀ। ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ, ਨੰਬਰ ਹੈ ਜੀ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਹੁਣ ਆਪਾਂ ਅਲਟੋ ਗੱਡੀ ਦੀ ਗੱਲ ਕਰਾਂਗੇ ਜੀ, Alto B X I K ten ਚੌਦਾਂ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ, ਅੱਸੀ ਹਜ਼ਾਰ ਕੁੱਲ ਚੱਲੀ ਹੋਈ ਹੈ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ, ਬਰਨਾਲੇ ਏਰੀਆ 'ਚ ਗੱਡੀ ਖੜੀ ਆ, ਫਾਸਟ ਓਨਰ ਗੱਡੀ ਹੈ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਸਾਰਾ ਕੁਝ ਆਪਾਂ ਨੂੰ ਅੰਦਰੋਂ ਹੀ ਵਧੀਆ ਮਿਲ ਜੂਗਾ ਤੇ ਕਮੀ ਪੇਸ਼ੀ ਕੋਈ ਨਹੀਂ, ਨਾ ਕੋਈ ਬੰਪਰਾਂ 'ਚ ਕਮੀ ਪੇਸ਼ੀ ਹੈ, ਸਾਰੀ ਗੱਡੀ ਪੂਰੀ ਵਧੀਆ ਪਈ ਹੈ। ਦੋ ਪਚਵੰਜਾ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਹੈ, ਬਾਕੀ ਮਾਲਕ ਕਹਿੰਦੇ ਆ ਰੇਟ ਕਰ ਲਾਂਗੇ। ਬਰਨਾਲੇ ਖੜੀ ਹੈ, ਚੈੱਕ ਕਰਨੀ ਹੋਵੇ, ਚਲਾ ਕੇ ਦੇਖਣੀ ਹੋਵੇ, ਕਾਗਜ਼ ਪੱਤਰ ਦੇਖਣੇ ਹੋਣ, ਜਾ ਕੇ ਦੇਖ ਲਿਓ। ਮਾਲਕ ਦਾ ਨੰਬਰ ਇਕਾਨਵੇਂ ਇੱਕ ਸੌ ਛਪੰਜਾ ਛੱਤੀ ਜ਼ੀਰੋ ਤੇਤੀ। ਤੇ ਹੁਣ ਤੁਸੀਂ ਦੇਖੋਗੇ ਆਪਣੇ ਕੋਲੇ scorpio ਪਹੁੰਚੀ ਅਸੀਂ, ਗਿਆਰਾਂ ਮਾਡਲ ਹੈ, ਤਿੰਨ ਸੱਤਰ ਦੀ ਡਿਮਾਂਡ ਦੇ ਵਿੱਚ। ਅੰਦਰੋਂ ਪੂਰੀ ਵਧੀਆ ਪਈ ਹੈ ਗੱਡੀ, ਬਾਹਰੋਂ ਪੂਰੀ ਵਧੀਆ ਪਈ ਹੈ, ਟਾਇਰ ਟੱਪਾ ਬਹੁਤ ਵਧੀਆ। ਬਾਕੀ ਰੇਟ ਇੱਕ ਵਾਰੀ ਤਿੰਨ ਸੱਤਰ ਮਾਲਕ ਨੇ ਕਿਹਾ ਹੈਗਾ, ਉੱਪਰ ਨੀਚੇ ਰੇਟ ਹੋ ਜਾਊਗਾ। ਜਾ ਕੇ ਕਿਸੇ ਨੇ ਦੇਖਣੀ ਗੱਡੀ, ਚਲਾ ਕੇ ਦੇਖਣੀ ਹੈ ਤਾਂ ਤੁਸੀਂ ਦੱਸ ਦਿਓ ਜੀ, ਤੇ ਮਾਲਕ ਨੂੰ ਦੱਸ ਦਿਓ ਵੀ ਅਸੀਂ ਅੱਜ ਆਉਂਦੇ ਹਾਂ ਜੀ, ਤੇ ਤੁਹਾਡੀ ਮਾਲਕ ਨਾਲ ਗੱਲ ਹੋ ਜੂਗੀ ਤੇ ਜੋ ਵੀ ਗੱਲ ਕਰਨੀ ਹੋਵੇ ਬਾਕੀ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਅਠੱਤਰ ਇੱਕ ਸੌ ਅਠਤਾਲੀ ਪੰਜਾਹ ਜ਼ੀਰੋ ਅਠਾਹਠ। ਤੇ ਹੁਣ ਆਪਾਂ ਗੱਲ ਕਰਾਂਗੇ ਜੈਨ ਗੱਡੀ ਦੀ। ਆਪਣੇ ਕੋਲੇ ਦੋ ਹਜ਼ਾਰ ਮਾਡਲ ਜੈਨ ਗੱਡੀ ਪਹੁੰਚੀ ਹੈ ਚਾਲੀ ਹਜ਼ਾਰ ਦੀ ਮੰਗ ਦੇ ਵਿੱਚ। ਗੱਡੀ ਫਰੀਦਕੋਟ ਏਰੀਆ 'ਚ ਖੜੀ ਹੈ ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਫਰੀਦਕੋਟ ਏਰੀਆ 'ਚ ਜਾ ਕੇ ਦੇਖ ਸਕਦੇ ਹੋ ਜੀ। ਤੇ ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਪਚੱਤਰ ਅੱਠ ਸੌ ਇਕਾਨਵੇਂ ਜ਼ੀਰੋ ਤਰਵੰਜਾ ਸੱਤਰ ਆਹ ਮਾਲਕ ਦਾ ਨੰਬਰ ਹੈ, ਗੱਲਬਾਤ ਤੁਹਾਡੀ ਹੋ ਜੂਗੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ, ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਸਬਸਕ੍ਰਾਈਬ ਨਹੀਂ ਕੀਤਾ ਤੁਸੀਂ ਲਾਜ਼ਮੀ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸਿਓ ਮੈਨੂੰ, ਤੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਪੰਜਾਬ 'ਚੋਂ, ਹਰਿਆਣਾ, ਰਾਜਸਥਾਨ, ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ।